ਨਾਲੇ ਮੈਂ ਕਹੀ ਗਿਆ ਕਹੀ ਗਿਆ ਵੀ ਉਦਣ ਨਾ ਚਲਾਓ ਨਾ ਚਲਾਓ, ਵੀ ਅਸੀਂ ਚੈੱਕ ਕਰਨਾ। ਤੁਹਾਨੂੰ ਕਾਹਲੀ ਕਾਹਦੀ ਆਈ ਵੀ ਚਾਚੀ ਉਦਣ?
ਉਹ ਯਾਰ ਸਾਨੂੰ ਕਾਹਲੀ ਕਿੱਥੇ ਤੀ, ਉਹਦਾ ਉਹਦੇ ਆ ਗਿਆ ਸੂਏ 'ਚ ਪਾਣੀ, ਸੂਏ 'ਚ ਪਾਣੀ ਆ ਗਿਆ।
ਹੂੰ
ਫਿਰ ਤੈਨੂੰ ਪਤਾ ਵੀ ਜੇ ਤੱਪੜ ਦਾ ਕੱਦੂ ਕਰਨਾ ਬਹੁਤ ਔਖਾ ਹੈ।
ਤੱਪੜ ਦਾ ਕੱਦੂ ਕਰਨਾ ਔਖਾ ਹੈ ਨਾ। ਹਾਲ ਲੱਗਿਆ ਜੀ ਚੈੱਕ ਕਰਨ ਅੱਜ ਆਪਣੇ ਵੀਰ ਮੁੰਡੇ ਗਰੁੱਪ ਵੱਲੋਂ ਸਹੌਲੀ ਤੋਂ ਬੜੇ ਸੋਹਣੇ ਹਲ ਦਿੱਤੇ ਤਿਆਰ ਕਰਕੇ।
ਫਿਰ ਜਦੇ
ਚਾਚੀ ਪਹਿਲਾਂ ਬਨਾਵਟ ਦੱਸ, ਤੁਸੀਂ ਤਾਂ ਚੈੱਕ ਕਰ ਲਏ, ਤੁਹਾਨੂੰ ਤਾਂ ਦੱਸਣਾ ਹੀ ਕੀ ਹੈ ਹਨਾ, ਤੁਹਾਡੇ ਲਈ ਤਾਂ ਵਧੀਆ ਚੱਲਦੇ।
ਬਹੁਤ ਵਧੀਆ ਚੱਲਦੇ ਆ ਯਾਰ।
ਹੁਣ ਅੱਜ ਦਰਸ਼ਕ ਵੀਰਾਂ ਨੂੰ ਦਿਖਾਉਣੇ ਆਪਣੇ ਨੂੰ ਹਨਾ।
ਹਾਂ ਨਾ ਠੀਕ ਆ, ਉਹਨਾਂ ਨੂੰ ਵੀ ਦਿਖਾਓ।
ਤੇ ਇੱਧਰ ਆਪਣਾ ਕੱਦੂ ਦਾ ਕੰਮ ਚੱਲ ਰਿਹਾ ਜੀ, ਇੱਧਰ ਝੋਨੇ ਦੀ ਤਿਆਰੀ ਹੋ ਰਹੀ ਹੈ। ਤੇ ਹਲ ਹੁਣ ਤੱਪੜ ਖੇਤ ਆ ਬਿਲਕੁਲ।
ਤੱਪੜ ਆ ਇਹ
ਐਂ ਦੱਸ ਵੀ ਇੰਨੀ ਕੁ ਪਟਾਈ ਬਹੁਤ ਹੈ ਜਿੱਥੇ ਹੁਣ ਟਾਇਰ ਆਪਣੇ ਡੂੰਘੇ ਕਰਨ ਦਾ ਕੋਈ ਫਾਇਦਾ ਹੈਗਾ ਕਿ ਨਹੀਂ ਹੈਗਾ?
ਬਹੁਤ ਬਿਲਕੁਲ ਸਹੀ ਚੱਲਦੇ ਆ ਉਰੇ ਯਾਰ। ਬਹੁਤੇ ਡੂੰਘੇ ਕਰਨ ਦਾ ਕਿਆ ਫਾਇਦਾ, ਬਹੁਤ ਇੰਨੇ
ਬਹੁਤ ਇੰਨੇ ਕੁ ਜਿੰਨੇ ਕੁ ਜਿੱਥੇ ਕਿ ਹੁਣ ਟਾਇਰ ਹੈ। ਅੱਛਾ, ਜੱਫੇ ਜੁੱਫੇ ਵਾਲੇ ਨਟ ਪੂਰੇ ਕਸੇ ਵੇ ਆ?
ਸਾਰੇ ਟਾਈਟ ਆ।
ਪੂਰੇ ਐਨ ਹਨਾ, ਕੋਈ ਦਿੱਕਤ ਨਹੀਂ।
ਹੂੰ
ਉਦਣ ਤੁਸੀਂ ਚਲਾਇਆ, ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ
ਲੰਘਦੇ ਧਰਤੀ 'ਚ ਨੂੰ?
ਪੂਰੇ।
ਕਿਹੜੇ ਗੇਅਰ 'ਚ ਚੱਲਿਆ ਉਦਣ?
ਪਹਿਲੇ ਹਾਈ 'ਚ,
ਪਹਿਲੇ ਹਾਈ 'ਚ ਜਾਂ ਦੂਏ ਮੀਡੀਅਮ 'ਚ ਹਨਾ?
ਪਹਿਲੇ ਹਾਈ 'ਚ ਚੱਲਦਾ ਫੋਰ ਬਾਈ ਫੋਰ ਲਾ ਕੇ।
ਫੋਰ ਬਾਈ ਫੋਰ ਲਾ ਕੇ। ਹੁਣ ਮੈਂ ਐਂ ਕਰਦੇ ਆਪਾਂ ਰਾਤ ਨੂੰ ਆਪਾਂ ਇੱਧਰ ਲਾਗ ਲਾਗ ਹਲਾਈ ਛੱਡ ਦਿੰਦੇ ਹਾਂ ਸਫੈਦਿਆਂ ਕਰਕੇ।
ਫਿਰ ਉਦਣ ਅਸੀਂ ਬਾਏ ਵੀ ਰਾਤ ਨੂੰ ਆ ਨਾ ਦਸ ਵਜੇ। ਹਾਂ ਇੱਧਰ ਛੱਡ ਦੀ ਇੱਕ ਗੇੜਾ।
ਇੱਕ ਹਲਾਈ ਇੱਧਰ ਛੱਡ ਦਿੰਦੇ ਹਾਂ, ਇੱਕ ਹਲਾਈ ਉੱਧਰ ਛੱਡ ਦਿੰਦੇ ਹਾਂ ਹਨਾ, ਸਫੈਦਿਆਂ ਕਰਕੇ ਜੜ ਜੁੜ 'ਚ ਕਿਤੇ ਆਉਣ ਨਾਲ ਕੇ ਵੀ ਹਨਾ ਕੰਮ ਖਰਾਬ ਨਾ ਹੋਵੇ।
ਹਾਂ ਇੱਧਰ ਇੰਨੀ ਇੰਨੀ ਕੁ ਜਗ੍ਹਾ ਛੱਡ ਦੇ ਬਸ।
ਨਹੀਂ ਘੱਟੋ ਘੱਟ ਇੱਥੇ ਤੱਕ ਦਾ ਛੱਡੂੰਗਾ, ਉਰੇ ਰੱਖੂੰਗਾ ਹਲਾਈ, ਇੱਥੇ ਜੇ ਉਰੇ ਜੇ ਰੱਖੂੰਗਾ, ਇੰਨੀ ਕੁ ਛੱਡ ਦੇਣੀ ਆ ਪਰਾਂ ਨੂੰ।
ਹਾਂ ਚੱਲ ਛੱਡ ਦੇ, ਬਾਅਦ ਚ ਮੈਂ ਲਾ ਦੂੰਗਾ ਗੇੜਾ ਇਹ।
ਇਹਨਾਂ 'ਚ ਲੇਜ਼ਰ ਕਰਨਾ, ਠੀਕ ਹੈ।
ਹਾਂ ਲੇਜ਼ਰ ਕਰਨੇ ਇਹਨਾਂ ਚ
ਹਲਾਂ ਦੀ ਬਈ ਬਨਾਵਟ ਬਹੁਤ ਸੁਥਰੀ ਹੈ, ਬੜੇ ਸ਼ੁੱਧ ਹਲ ਬਣਾਏ ਆ, ਐਨ ਗੁਣੀ 'ਚ ਰੱਖ ਕੇ ਪੂਰੇ। ਕੱਲੀ ਕੱਲੀ ਲੇਜ਼ਰ ਕਟਿੰਗ ਹੈ, ਆਈ ਨਹੀਂ ਹੈ ਵੀ ਕੋਈ ਥੋੜੇ ਛਣੀ ਚੱਕ ਕੇ ਨਾ ਕੋਈ ਹੋਰ ਸੁਰਾਖ ਕੱਢਿਆ ਜਾਂ ਕੁਝ ਪੱਤੀਆਂ ਨੂੰ ਥੋੜ੍ਹਿਆਂ ਨਾਲ ਸਿੱਧੀਆਂ ਕਰੀਆਂ। ਸਿੰਗਲ ਕਟਿੰਗ ਦੇ ਵਿੱਚ ਸਾਰਾ ਕੁਛ ਆ। ਹਿੱਚ ਦੇਖ ਲਓ, ਸਿੰਗਲ ਪੀਸ ਦੇ ਵਿੱਚ ਆ ਸਾਰੇ ਹਿੱਚ ਜਿੰਨੀ ਵੀ ਹੈ, ਜਿੰਨੇ ਵੀ ਮਤਲਬ ਸੁਰਾਖ ਕੱਢਿਆ ਸਾਰੀਆਂ ਲੇਜ਼ਰ ਕਟਿੰਗ ਮਸ਼ੀਨਾਂ ਦੇ ਨਾਲ ਹੋਏ ਆ ਟੋਟਲੀ। ਇਹ ਚਾਚੀ ਵਜਨ ਦੇ ਵਿੱਚ ਗਏ ਆਪਣੇ ਚਾਰ ਕੁਇੰਟਲ ਸੱਠ ਕਿਲੋ ਦੇ ਲਗਭਗ ਇਹ ਪੰਦਰਾਂ ਦੇ।
ਠੀਕ ਆ, ਇੰਨਾ ਕੁ ਵੇਟ ਚਾਹੀਦਾ ਵਾ, ਬਹੁਤਾ ਜ਼ਿਆਦਾ ਭਾਰੀ ਵੀ
ਜਿਹੜੇ ਸ਼ਿੰਦੇ ਕੋਲ ਤੇ ਸਾਢੇ ਚਾਰ ਕੁਇੰਟਲ ਦੇ ਤਾਂ ਉਹ ਤੇਰਾਂ ਦੀ ਤੇ ਇੰਨਾ ਕੁ ਵਜਨ ਹੋ ਗਿਆ।
ਇੰਨੇ ਬਹੁਤੇ ਭਾਰੀ ਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਹਾਂ, ਤੇ ਟਾਇਰ ਪਾ ਕੇ ਮਤਲਬ ਇਹ ਬਾਰਾਂ ਤੇਰਾਂ ਹਜ਼ਾਰ ਦੇ ਤਾਂ ਇਕੱਲੀ ਟਾਇਰਾਂ ਦੀ ਕੀਮਤ ਹੈ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਇਹ ਮਿਨੀਮਮ ਘੱਟੋ ਘੱਟ ਜਾਂਦੇ ਨੇ ਇਹ ਅਠਵੰਜਾ ਸੱਠ ਬਾਹਠ, ਇਹ ਇਹਦੀ ਰੇਂਜ ਦੇ ਵਿੱਚ ਵਿੱਚ ਰਹਿੰਦੇ। ਮੈਂ ਲਾਉਣਾ ਇੰਨੇ ਗੇੜਾ, ਫਿਰ ਤੁਸੀਂ ਪਿੱਛੇ ਦੇਖਿਓ ਹੈ। ਮੈਂ ਕਹਾਣ ਤੁਸੀਂ ਤਾਂ ਲਾ ਲਏ ਚੌ ਸਾਰੇ ਲਾ ਲਏ।
ਅੱਜ ਤਾਂ ਦੇਖ ਲਿਆ, ਅੱਜ ਤਾਂ ਗੇੜਾ ਵੀ ਲਾ ਕੇ ਦੇਖ ਲਿਆ, ਸਾਰਾ ਕੁਝ ਦੇਖ ਲਿਆ, ਤੁਸੀਂ ਦੇਖ ਲਓ।
ਸੇਫਟੀ ਫਸਟ ਲਿਖਿਆ ਵਾ।
ਇੰਨੀ ਨੇਰੀ ਇੰਨੀ GOGI ਨੇਰੀ ਆਈ, ਮਹਾ ਚੱਲ ਵੀ ਜਾਉਂਗੇ ਅਸੀਂ ਚਲਾਉਂਗੇ, ਨਾਲੇ ਵਧੀਆ ਜਿਹਾ ਬਲੌਗ ਰੰਗ ਤਾਰ ਕੇ ਹਟੇ।
ਗੱਲ ਸੁਣ, ਸੇਫਟੀ ਫਸਟ ਲਿਖਿਆ ਵਾ, ਸੀਟ ਬੈਲਟ ਲਾ ਲਈ।
ਸੀਟ ਬੈਲਟ ਨੂੰ ਕਿਤੇ ਇਹਨੇ ਡਾਣ ਭਰਨੀ ਹੈ।
ਉਹ ਤੇ ਕੀ ਲਿਖਿਆ ਵਾ ਯਾਰ, ਅਗਲੇ ਨੇ ਹੁਣ ਮੰਨਣੀ ਤਾਂ ਪੈਂਦੀ ਆ।
ਉਹ ਲੇਜ਼ਰ ਵਾਲਾ ਵੀ ਕਰਨਾ ਥੋੜੀ ਜੀ।
ਆ ਮੈਂ ਟੌਪ ਲਈ ਲੰਬੀ ਕਰ।
ਚੱਲ ਬਸ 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 ਕੱਸ ਦਿਓ, ਨਟ ਜਾ ਕੱਸ ਦੇ, ਬਸ ਜ਼ਿਆਦਾ ਹੋ ਗਏ।
ਉਹ ਰੁਕ ਗਿਆ ਇਸ
ਫੋਰ ਬਾਈ ਫੋਰ ਲਾ ਲਵਾਂ ਹਨਾ?
ਫੋਰ ਬਾਈ ਫੋਰ ਲਾ ਕੇ ਚੱਲੂਗਾ।
ਖੋਲ ਕੇ ਰੱਖ ਦੇ।
ਲੈ ਲਾਤਾ।
ਅੱਜ ਮੈਂ ਮੈਂ
ਹਲੇ ਸਾਡਾ ਤਾਂ ਚੋ ਨਹੀਂ ਉਤਰਿਆ।
ਚਲੋ
ਕਹਿੰਦਾ ਮੈਂ ਆ ਮੈਂ ਸਾਡਾ ਤਾਂ ਚੋ ਨਹੀਂ ਉਤਰਿਆ ਹਲੇ। ਕੰਟਰੋਲ ਕੰਟਰੋਲ ਦੀ ਲਿਫਟ ਚੱਕਰ ਤਾਂ ਨਹੀਂ ਕੋਈ
ਦੇਖ ਲਈ ਚੱਕਰ ਲਓ ਪਿਆ ਤਾਂ ਲਾ ਲਈ, ਨਹੀਂ ਰਹਿਣ ਦੇਈਂ।
ਆ ਬਾਹੋਂ ਲੰਘਦੇ ਆਏ ਹੋਇਆ ਤੇ ਇਹ ਮਾ ਟਾਇਰ ਚੱਕਣ ਦੀ ਤਾਂ ਲੋੜ ਨਹੀਂ ਉੱਪਰ।
ਕਿਉਂ ਆ ਤੂੰ ਐਂ ਕਹਿੰਦਾ ਥੱਲੇ ਲਾਉਣ ਕਿ ਲੰਘਾਉਣੇ ਆ, ਹੋਰ ਪਹਿਲੀ ਦੇਖ ਲੈ ਕਿੰਨੇ ਲੱਗਦੇ ਆ ਇਹ।
ਲੈ ਵੀ ਦੋਏ ਲੀਵਰ ਥੱਲੇ ਛੱਡਤੇ। ਬਹੁਤ ਇੰਨੀ ਕੁ ਫਾਂਟ ਇੱਧਰ।
ਸੋਚੀ ਵੀ ਪਤਾ ਨਾ ਲੱਗ।
ਪਹਿਲਾ ਹੀ ਲਾਇਆ ਹੁਣ, ਦੂਏ ਮੀਡੀਅਮ 'ਚ ਚੱਲਦਾ ਫੁੱਲ ਰੇਸ 'ਚ। ਦੇਖੋ ਜੀ ਹਲਾਂ ਦੀ ਪਿੱਛੇ ਬੈਠ ਲੰਘਾਈ। ਲਓ ਜੀ ਪਹਿਲੇ ਹਾਈ 'ਚ ਚੱਲ ਰਿਹਾ ਦੋ ਹਜ਼ਾਰ ਇੱਕੀ ਸੌ ਚੱਕਰਾਂ ਤੇ। ਥੋੜਾ ਥੋੜਾ ਕੰਟਰੋਲ ਕਰ ਰਹੇ ਨੇ ਹਲ।
ਮੂਹਰਲੇ ਟਾਇਰ ਥੋੜਾ ਜ਼ਿਆਦਾ ਚੱਕਰ ਪਾਉਂਦੇ ਆ।
ਇਹ ਕਰਦਾ ਸੇਕ ਪੂਰਾ ਟਰੈਕਟਰ ਚੋਂ।
ਮੋਟੇ ਟਾਇਰ ਥੋੜਾ ਥੋੜਾ ਹਲਕਾ ਹਲਕਾ ਚੱਕਰ ਕਰਦੇ।
ਹਾਂ, ਕਿਵੇਂ ਹੈ? ਠੀਕ ਹੈ। ਬਹੁਤ ਲੰਘ ਨਾ ਥੱਲੇ ਹਨਾ ਇਹ।
ਬਹੁਤ ਲੱਗਦੇ ਆ।
ਆਹ ਕਰ ਸਤਾਰਾਂ ਦਾ ਪਾ ਦਿਓ ਅਗਲਾ।
ਪਹਿਲਾਂ ਹੀ ਲਾ ਲੈ।
ਇਹ ਦੋਨੇ ਉੱਨੀ ਕੇ ਪਾਤੇ।
ਬਾਹਰਲੇ ਪਾਲੇ ਦਾ ਹੀ ਹੁੰਦਾ, ਦੋਨਾਂ ਦਾ ਪਾ ਦਿਓ।
ਹੂੰ।
ਹਲਕਾ ਹਲਕਾ ਦੋ ਲੀਵਰ ਥੱਲੇ ਸਿੱਟੇ ਵੀ ਕੰਟਰੋਲ ਕਰਦਾ ਨਾਲ।
ਇਹ ਫਿਰ ਇੰਨਾ ਕੁ ਤਾਂ ਕਰੀ ਹੋ ਜਾਂਦੇ ਆ ਇਹ।
ਹਾਂ, ਮਹਿੰਦਰਾ ਦੇ। ਪਰ ਟਾਇਰਾਂ ਦਾ ਬਈ ਫਰਕ ਬਹੁਤ ਹੈ, ਟਾਇਰਾਂ ਦੀ ਇੰਨਾ ਕੁ ਫਰਕ ਹੈ ਵੀ ਦੇਖ ਲਓ ਟਰੈਕਟਰ ਉੜਿਆ ਫਿਰਦਾ। ਇਹਦੋਂ ਥੱਲੇ ਜਾਣੇ ਦੇਣੇ, ਦੋ ਲੀਵਰ ਥੱਲੇ ਸਿੱਟੇ ਪਏ ਆ ਮੇਰੇ।
ਇਹਦੇ ਨਟ ਸਤਾਰਾਂ ਦੇ ਕਰਾ ਦੀ ਬਾਹਰਲੇ ਫਾਲਿਆਂ ਦੇ ਅਗਲੇ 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 ਕਰਾ ਦੇ।
ਠੀਕ ਹੈ। ਤੇ ਸ਼ਿੰਦੇ ਦੇ ਵੀ ਕਰਾਇਆ ਜੀ ਸੇਮ ਟੂ ਸੇਮ ਇਹਦੇ ਨਾਲ ਦੇ ਹਲ।
ਇਹ ਕਲਰ ਨਹੀਂ ਫਾਈਨਲ ਹੋ ਰਿਹਾ।
ਕਲਰ ਸੋਹਣਾ ਲੱਗਦਾ, ਤੂੰ ਮੰਨ ਮੇਰੀ ਗੱਲ, ਬੜੇ ਘੈਂਟ ਲੱਗ ਰਹੇ ਆ ਮੈਨੂੰ ਤਾਂ।
ਮੇਰੇ ਕੋਲ ਤਿੰਨ ਕਲਰ ਆ, ਜਾਂ ਇਹ ਇੱਕ ਜਾਂ ਰੈੱਡ ਜਾਂ ਫਿਰ ਜਿਹੜੇ ਜੱਗੀ ਵਾਲੇ ਕਰਦੇ ਆ ਪੀਲਾ ਜਿਹਾ, ਉਹ ਤਿੰਨਾਂ ਚੋਂ ਇੱਕ ਕਰਾਵਾਂ।
ਪੀਲਾ
ਉਹ ਥੋੜਾ ਜਿਹਾ ਜ਼ਿਆਦਾ ਉਹ ਆ।
ਉਹ ਜ਼ਿਆਦਾ ਮੜ ਜਿਹਾ
ਹੂੰ,
ਪਰ ਲਾਲ ਜਾਂ ਰੰਗ
ਆਹ ਰੰਗ ਵਧੀਆ ਲੱਗਦਾ ਜੀ। ਹੈਂ?
ਕਰਕੇ ਡਬਲ ਪੱਤੀ ਕਰਾ ਕੇ ਜੇਸੀਬੀ ਵਾਲੀ ਪਿੰਨੀ ਪਵਾਈ ਆ।
ਅੱਛਾ,
ਇਹ ਵੀ ਮੈਂ ਪਾਇਆ ਸੀ ਪਾਵਰ ਜੇਸੀਬੀ ਵਾਲੀ ਪਿੰਨੀ ਜਿਹੜੇ ਮੇਰੇ ਪਹਿਲੇ ਹੁੰਦੇ ਅੱਜ ਚਲੇ ਗਿਆ ਉੱਥੇ।
ਹਾਂ ਹਾਂ, ਠੀਕ ਹੈ। ਹਲ ਹਲ ਲਿਆਂਦੇ, ਉਹਨਾਂ ਦੀ ਵੀਡੀਓ ਨਹੀਂ ਬਣਾ ਰਹੇ।
ਫੋਰ ਬਾਈ ਫੋਰ ਕੱਟੀ ਆ ਦਾ
ਟੂ ਵੀਲ ਕਰੀ
ਹੁਣ ਟੂ ਵੀਲ ਚਲਾ ਕੇ ਲਿਆ ਇੱਕ ਗੇੜਾ ਪਹਿਲੇ ਹਾਈ ਚ,
ਉਹ ਚਲਾ ਚੱਲਦੇ ਨਹੀਂ ਨਾ ਦਿਖਾਏ।
ਚੱਲ ਜਾਂਦੇ ਨੇ ਵਧੀਆ ਨਾ,
ਆਰਾਮ ਨਾਲ ਚੱਲੀ ਜਾਣੇ ਆ।
ਕੌਣ ਆ?
ਸਤਾਰਾਂ ਦੀ ਟਾਇਰ ਪਾਤੇ ਤੈਂ ਵੀ ਫੇਰ ਮੋੜ ਪਰ ਤੰਗ ਦੇਖਦੇ ਵੀ ਮੋੜ ਪਰ ਤਾਂ ਨਹੀਂ ਤੰਗ ਕਰੂਗਾ ਹੁਣ।
ਅੱਛਾ ਅੱਛਾ, ਆ ਗਿਆ ਤੂੰ ਇੱਧਰ?
ਚੱਕ ਲਾਂਗੇ ਬਾਅਦ ਚ ਲਾ ਦਾਂਗੇ।
ਮੋੜ ਪਰ, ਹਾਂ ਮੋੜ ਪਰ ਤੱਕ ਚੱਕ ਹੋ ਜਾ ਕਰ।
ਆਲੂਆਂ ਚ ਮੇਨ ਔਖਾ ਗਿਆਰਾਂ ਦੇ ਕਰਕੇ ਚਲਾਉਣਾ,
ਆਉਣਾ ਫਿਰ ਮੈਂ ਆਉਣਾ
ਉਹਦੇ ਉੱਥੇ ਹੁਣ ਸਲਿੱਪ ਦੇਖ ਮੋੜ ਪਰ ਕਿੰਨੀ ਹੋ ਗਈ।
ਫਿਰ ਇੰਨੀ ਕੁ ਤਾਂ ਦਿਖਾਏਗਾ।
ਉਧਰ ਵੀ ਤਾਂ ਮੈਂ ਜਾਵਾਂ ਫਿਰ, ਤੂੰ ਨਾ ਉਹਦੇ ਨਾਲ ਛਿੰਦੇ ਨਾਲ ਆ ਜੀ,
ਹਾਂ ਜੀ ਬਸ ਚਲੋ ਤੁਸੀਂ
ਉਹ ਡਾਕਟਰ ਆਇਆ ਵਾ ਘਰ।
ਦੇਖ ਫੋਰ ਬਾਈ ਫੋਰ ਤੋਂ ਬਿਨਾਂ ਕਿੰਨਾ ਫਰਕ ਪੈ ਗਿਆ, ਦੇਖ ਸਲਿੱਪ ਦੇਖ ਕਿੰਨਾ ਨਿਕਲਣ ਲੱਗ ਗਿਆ।
ਮਰਜ਼ੀ ਵੀ ਸੋਹਣੇ ਲੱਗ ਰਹੇ।
ਹਾਂ
ਇੰਨੀ ਪਟਾਈ ਤਾਂ ਤੁਸੀਂ ਕਰੀ ਨਹੀਂ ਹੋਣੀ, ਇੰਨੀ ਤਾਂ ਕਰਦੇ
ਆ ਤਾਂ ਪਟਾਈ ਉਧਰ ਡਲੇ ਕੱਢਤੇ, ਇੰਨੀ ਪਟਾਈ ਤਾਂ ਅਸੀਂ ਕਰਦੇ ਵੀ ਨਹੀਂ
ਇੰਨੀ ਤਾਂ ਕਦੇ ਕਰੇ ਆਪਾਂ ਤਾਂ ਪੂਰੇ ਸਿੱਟੇ ਵੇ ਤੀਜੇ ਮੀਡੀਅਮ ਤੇ ਜਾਣਾ
ਤੇ ਪਹਿਲੇ ਚ ਸਲਿੱਪ ਬਹੁਤ ਆ, ਦੇਖ ਫੋਰ ਬਾਈ ਫੋਰ ਤੇ ਵੀ ਨਾ ਨਹੀਂ ਚੱਲਣ ਦਿੰਦਾ।
ਹੂੰ। ਪਹਿਲੇ ਇਹ ਤੀਜੇ ਮੀਡੀਅਮ ਚ ਘੱਟ ਤੋਰਾ ਘੱਟ ਆ ਵੱਧ
ਕੋਈ ਸੇਮ ਤੌਰ ਹੈ, ਗੇਰ ਤਾਂ ਉਹੀ ਹੈ ਨਾ ਨੋਬੋਆਂ ਦਾ। ਬਸ
ਉੱਤੇ ਬਹੁਤ ਮਾਰਦਾ ਬੋਲ।
ਆਏ ਵਾ ਫਿਰ ਬੰਦ ਕਰ ਲੈ ਦੋ ਕੁ ਮਿੰਟ।
ਨਹੀਂ ਮੈਂ ਦੇਖਾਂ ਹੁਣ।
ਹਾਂ ਜਾ ਸਿੰਦੇ ਤੂੰ ਵੀ ਲਾ ਲਿਆ ਗੇੜਾ। ਇਹ ਨੇ ਜੀ ਗਿਆਰਾਂ ਪੰਦਰਾਂ ਦੇ ਫੋਲਡਿੰਗ ਹਲ। ਤੁਸੀਂ ਕੋਈ ਵੀ ਹਲ ਬਣਵਾਉਣੇ ਆ ਨੌ ਦੇ, ਗਿਆਰਾਂ ਦੇ, ਤੇਰਾਂ ਦੇ, ਪੰਦਰਾਂ ਦੇ, ਸਤਾਰਾਂ ਦੇ, ਉੱਨੀ ਦੇ, ਆਹ contact number ਹੈ ਜੀ। ਕਿਵੇਂ ਆ, ਰੂਹ ਖੁਸ਼ ਹੈ ਪੂਰੀ? ਹੂੰ
ਨਜ਼ਾਰਾ ਆਉਂਦਾ ਮੈਂ
ਹੂੰ
ਮੈਂ ਕਿਹਾ ਨਜ਼ਾਰਾ ਆਉਂਦਾ ਪੂਰਾ। ਤੇ ਹੁਣ ਤਾਂ ਆਪਣੇ ਕੋਲ ਸਾਰੀਆਂ ਚੀਜ਼ਾਂ ਹੀ ਇਹਦੇ ਇਹਦੇ ਨਾਲ ਦੀਆਂ ਹੋ ਗਈਆਂ ਖੇਤੀ 'ਚ। ਮੇਨ ਹੁਣ ਇਹੀ ਚੱਲਿਆ ਕਰੂਗਾ, ਬਿਜਾਈ ਇਹ ਕਰਿਆ ਕਰੂਗਾ, ਠੀਕ ਆ।
ਹੂੰ ਸਿੰਦਾ ਤੀਏ ਮੀਡੀਅਮ ਦੇ ਚੱਕਰ 'ਚ ਫਿਰਦਾ, ਤੀਏ ਮੀਡੀਅਮ ਦੇ ਬਤੌਰਾ ਬਹੁਤਾ ਹੋ ਜਾਂਦਾ। ਪਹਿਲਾਂ ਹਿਲਾ ਪਹਿਲਾਂ ਹਿਲਾ।
ਸਲਿੱਪ ਕੱਢਦਾ ਜਾਂ ਇਹਨੂੰ ਵੇਟ ਪੈ ਜਾਣ ਪਿੱਛੇ।
ਉਹ ਤਾਂ ਫੋਰ ਬਾਈ ਫੋਰ ਤੋਂ ਬਿਨਾਂ ਹੈ ਨਾ, ਭਾਰਾ ਤਾਂ ਬਹੁਤ ਹੈ, ਹਲ ਛੱਡਦੇ ਆ ਕਿਤੇ ਕਿਉਂਕਿ ਸਲਿੱਪ ਕਢਾ ਦਿੰਦੇ ਆ ਯਾਰ। ਫਰੇਮ ਤਾਂ ਦੇਖ ਲੈ ਕੈਸੀ ਜ਼ਬਰਦਸਤ ਹੈ। ਤੋਰਾ ਬਹੁਤ ਹੋ ਜਾਂਦਾ ਚੌਥੇ ਮੀਡੀਅਮ 'ਚ। ਇੰਨੀ ਫੁੱਲ ਸਪੀਡ 'ਚ ਤਾਂ ਆਪਾਂ ਬਾਹੀ ਕਰਨੀ ਵੀ ਨਹੀਂ ਹੁੰਦੀ ਪੰਦਰਾਂ ਸੌ ਸੋਲਾਂ ਸੌ ਚੱਕਰਾਂ ਦਾ।
ਖੇਤ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਖੇਤ ਕਦ ਵਹਿਆ ਗਿਆ।
ਹਾਂ ਨਹੀਂ,
ਤੈਨੂੰ ਪਤਾ ਲੱਗਿਆ? ਚਾਰ ਗੇੜੇ ਤੈਂ ਦਿੱਤੇ, ਦੋ ਮੈਂ ਦਿੱਤੇ, ਇੱਕ ਜਿੰਦੇ ਨੇ ਦਿੱਤਾ।
ਨਾਲੇ ਘੇਰਾ ਕਿੱਡਾ ਬੜਾ ਇਹ।
ਹਾਂ, ਨਾਲੇ ਬੜਾ ਘੇਰਾ ਹੈ।
ਬਾਕੀ ਬਾਈ ਟਰੈਕਟਰ ਦੀ ਵੀ ਪੂਰੀ, ਟਰੈਕਟਰ ਦੇ ਮੇਚ ਦੇ ਆ ਜਣੀ ਇਹ। ਜੇ ਸਤਾਰਾਂ ਦੇ ਜਾਂ ਉੱਨੀ ਦੇ ਕਰਵਾਉਂਦੇ ਉਹ ਜ਼ਿਆਦਾ ਵੱਡੇ ਹੋ ਜਾਣੇ ਤੇ ਸਾਡੀ ਉਰੇ
ਪਹਿਲੇ ਜੋ ਚੱਲੇ
ਪਹਿਲਾ ਹੈ ਹੀ। ਹਾਂ
ਤੋਰਾ ਹੀ ਕਹਿੰਦਾ ਫੇਰ ਬਣਦਾ।
ਤੋਰੇ ਹੀ ਫੇਰ ਬਣਦਾ।
ਪਹਿਲਾਂ ਤਾਂ ਸਲਿੱਪ ਲੋੜ ਹੀ ਨਹੀਂ ਆਇਓ ਘੁੰਮਿਆ ਆਉਂਦਾ।
ਅੱਛਾ ਨਾ ਮੋੜ ਤੇ ਬ੍ਰੇਕ ਦੱਬਣ ਦੀ ਲੋੜ ਆ ਫਿਰ। ਹੂੰ ਬਿਨਾ ਫੋਰ ਬਾਈ ਫੋਰ ਤੇ ਤਾਂ ਨਹੀਂ ਆਉਂਦਾ ਸਵਾਦ ਜਾ ਹਨਾ, ਆਉਂਦਾ ਉਹ ਸੀ ਨਾਲੇ, ਪਰ ਜਣੀ ਫੋਰ ਬਾਈ ਫੋਰ ਤੇ ਬਿਨਾ ਵੀ ਵਧੀਆ ਖਿੱਚੀ ਜਾਂਦਾ।
ਪਰ ਨਹੀਂ ਖਿੱਚੀ ਜਾਂਦਾ, ਵਧੀਆ ਚੱਲੇ ਆ।
ਇਹ ਵਹਿਮ ਹੈ, ਜਦ ਅਸੀਂ ਟਰਾਲੀ ਕਰਾਈ ਤੀ ਉਹ ਵੀ ਚੱਲ ਇੱਧਰ ਆਪਣੇ ਐਡੀ ਬੜੀਆਂ ਟਰਾਲੀ ਨਹੀਂ ਨਾ ਹੈ, ਉੱਧਰ ਦੁਆਬੇ ਸਾਈਡ 'ਚ ਤਾਂ ਬੜੀਆਂ ਚੱਲੀ ਵੀ ਜਾਂਦੀ ਹੈ। ਆਪਣੇ ਤਾਂ ਚੱਲ ਐਂ ਹੁੰਦਾ ਵੀ ਪੰਦਰਾਂ ਸੋਲਾਂ ਫੁੱਟੀ ਅਠਾਰਾਂ ਫੁੱਟੀ ਹੱਦ ਹੈ। ਐਂ ਵਹਿਮ ਤਾਂ ਵੀ ਯਾਰ ਚੱਲਣਗੇ ਕਿ ਨਹੀਂ, ਹੁਣ ਛੋਟੇ ਵੀ ਖਿੱਚੀ ਫਿਰੀ ਜਾਂਦੇ।
ਨਹੀਂ ਹੁਣ ਆਪਣੇ ਕੋਲ four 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 by four the option ਹੈ ਨਾ, ਤਾਂ ਲੱਗ ਰਿਹਾ ਆਪਸ਼ਨ ਹੈਗਾ ਤਾਂ ਆਪਾਂ ਨੂੰ ਲੱਗ ਰਿਹਾ।
ਹਾਂ ਆਪਸ਼ਨ ਹੈਗਾ। ਕਿਵੇਂ ਚੱਲੇ ਹਾਲ?
ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ। ਤੇ ਬਾਕੀ ਹੁਣ ਜਿਹੜੇ ਵੀਡੀਓ ਦੇਖ ਰਹੇ ਆ, ਹੁਣ ਇਹਨਾਂ ਨੂੰ ਆਪਾਂ ਨੇ ਕਹਿਣਾ ਵੀ ਮਾੜੀ ਜਿਹੀ ਅਪੀਲ ਵੀ ਕਰਨੀ ਹੈ ਵੀ ਇੱਕ ਵਾਰ ਚੀਜ਼ ਦੇਖੋ ਹਨਾ, ਆ ਕੇ ਚੀਜ਼ ਦੇਖੋ, ਰੇਟ 'ਚ ਫਰਕ ਹੈਗਾ ਨਾਲੇ ਆਪਾਂ ਮਾਰਕੀਟ ਦੇ ਬਿਹਾਫ ਤੇ ਦੇਖੀਏ।
ਹਾਂ, ਚੀਜ਼ ਦੇਖੋ। ਰੇਟ 'ਚ ਵੀ ਆਉਂ ਵੀ ਵਧੀਆ, ਸ਼ੁੱਧਾ ਹਲ।
ਹਲਾਂ ਦੀ ਜੋ ਵੀ ਹੈ ਮਤਲਬ ਗੁਣੀ ਚ ਹੈ ਕੱਲਾ ਕੱਲਾ ਆਹ ਟੈਨ ਤੋਂ ਟੈਨ ਦੇ ਵਿੱਚ ਵੀ ਚਾਹੇ ਮਿਣ ਕੇ ਕੱਢ ਲੈਣ, ਮਤਲਬ ਸੂਤ ਦਾ ਵੀ ਮਾੜ ਹਲਕਾ ਜਿਹਾ ਵੀ ਫਰਕ ਨਹੀਂ ਹੋਊਗਾ ਇਹਦੇ 'ਚ।
ਗੁਣੀਏ ਚ ਹਲ ਗੁਣੀਏ 'ਚ ਬਣੇ ਹੋਣ ਨਾ, ਲੋਡ ਲੈਂਦੇ ਹੀ ਨਹੀਂ, ਲੱਗਦੇ ਵਧੀਆ।
ਹਾਂ ਤੇ ਚ ਆਹ ਜਿਹੜੀ ਚੜਾਈ ਹੈ ਇਹਨਾਂ ਨੇ ਮੈਨੂੰ ਲੱਗਦਾ ਸਤਾਈ ਕਿ ਅਠਾਈ, ਇਹ ਅਠਾਈ ਇੰਚ ਰੱਖੀ ਇਹਨਾਂ ਨੇ ਆਹ ਚੈਨਰੀ ਤੋਂ ਉਹ ਚੈਨਰੀ ਦੀ।
ਅਠਾਈ।
ਡਿਪੈਂਡ ਆ ਵੀ ਆਹ ਆਪਣੀ ਕਿੰਨੀ ਕੁ ਐਲ ਟੈਪ ਹੈ ਹਨਾ, ਜਿਹੜੀ ਆਹ ਆਪਣੀ ਥੱਲੇ ਵਾਲੀ ਟਾਈਨ ਪੈਂਦੀ ਹੈ ਵੀ ਇਹਦੀ ਗੁਲਾਈ ਕਿੰਨੀ ਕੁ ਹੈ।
ਹਾਂ, ਗਲਾਈ ਕਿੰਨੀ ਹੈ ਇਹਦੇ 'ਚ।
ਤੇ ਛਿੰਦੇ ਵਾਲੇ ਚ ਹੋਰ ਵੀ ਥੋੜੇ ਬਹੁਤੇ ਅਪਡੇਟ ਹੋਏ ਆ ਇਹਦੇ ਨਾਲੋਂ, ਤੇ ਉਹ ਅਪਡੇਟ ਵਾਲਾ ਉਹ ਵੀ ਜਿੱਦਣ ਬਣ ਕੇ ਅੱਗੇ ਹਫ਼ਤੇ ਦੇ ਵਿੱਚ ਵਿੱਚ ਬਣ ਜਾਣੇ ਮੈਨੂੰ ਲੱਗਦਾ, ਹਫ਼ਤੇ 'ਚ ਬਣ ਜਾਣੇ, ਉਹਨਾਂ ਦੀ ਵੀਡੀਓ ਪਾਉਂਗੇ।
ਹਫ਼ਤੇ 'ਚ ਬਣ ਜਾਣਾ।
ਬਾਕੀ ਕਿਵੇਂ ਲੱਗੀ ਵੀਡੀਓ ਅੱਜ ਦੀ ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਾਨੂੰ ਪੂਰੇ ਸੈਟੀਸਫਾਈ ਆ। ਦੇਖੋ ਕਿ ਇੱਧਰ ਨੂੰ ਗੋਗੀ ਦਿਖਾ ਦੇ, ਇੱਧਰ ਨੂੰ ਨਿਗਾਹ ਮਰਾ ਦੇ ਇੱਕ ਵਾਰ। ਪਟਾਈ ਤਾਂ ਕਰਦੇ ਆ, ਬਹੁਤ ਸੋਹਣੀ ਪਟਾਈ ਕਰਦੇ ਆ।
ਟਾਇਰਾਂ ਦਾ ਵੀ ਫਾਇਦਾ ਹੈਗਾ।
ਟਾਇਰਾਂ ਦਾ ਫਾਇਦਾ ਆਪਾਂ ਨੂੰ ਛਿੰਦੇ ਹੁਣ ਪਤਾ ਲੱਗਿਆ ਵੀ ਟਾਇਰਾਂ ਦੀ ਅਸਲ 'ਚ ਮਹੱਤਤਾ ਹੈ ਕੀ ਇਹਨਾਂ ਦੀ।
ਹੈ ਕਿਆ ਹੈ
ਹਲਾਂ ਦੀ ਮਤਲਬ ਵੀ ਜਿਹੜੇ ਉਦਣ ਪੰਦਰਾਂ ਦੇ ਅਸੀਂ ਟੈਸਟ ਕਰੇ ਤੇ ਨਰਮ ਤਾਂ ਖੇਤ ਉਹ ਇਹਦੇ ਨਾਲ ਤੇ ਵੀ ਨਰਮ ਤਾਂ ਦੇਖੀ, ਆਏ ਹੋ ਜਾ ਕਰਨ, ਆਏ ਹੋ ਜਾ ਕਰਨ, ਆਏ ਹੋ ਜਾ ਕਰਨ, ਆਏ ਹੋ ਜਾ ਕਰਨ, ਜਿੰਨੀ ਸਪੀਡ 'ਚ ਆਪਾਂ ਨੇ ਹੁਣ ਕਹਿਣ ਦਾ ਭਾਵ ਆਪਾਂ ਨੇ ਦੂਏ ਪਹਿਲੇ ਇਹਦੀ ਫੁੱਲ ਸਪੀਡ 'ਚ ਇਹ ਸਪੀਡ 'ਚ ਨਹੀਂ ਚੱਲਣਾ, ਫਿਰ ਹਜ਼ਾਰ ਪੰਦਰਾਂ ਸੌ ਚੱਕਰਾਂ ਦੇ ਵਿੱਚ ਵਿੱਚ ਹਾਂ ਚੱਲ ਜਾਂਦੇ, ਪਰ ਹਜ਼ਾਰ ਪੰਦਰਾਂ ਸੌ ਚੱਕਰਾਂ ਪਰ ਫਿਰ ਫਸ ਜਾ ਮੋੜ ਪਰ ਫਸਣਾ ਉਹਨਾਂ ਨੇ ਹਮੇਸ਼ਾ, ਇਹ ਮੋੜ ਮੋੜ ਤੇ ਨਹੀਂ ਫਸਦੇ।
ਚੌੜਾਈ ਵੱਧ ਜਾਂਦੀ ਹੈ ਨਾ, ਪਰ ਆਹ ਟਾਇਰਾਂ ਤੋਂ ਬਿਨਾਂ ਸਪੀਡ 'ਚ ਨਹੀਂ ਨਾ ਚੱਲਣਾ। ਹਜ਼ਾਰ ਪੰਦਰਾਂ ਸੌ ਮੋੜ ਤੇ, ਹਾਂ ਮੋੜ ਤੇ ਫਿਰ
ਅੱਛਾ ਇੱਕ ਹੋਰ ਨਾਲ ਮਦਦ ਕਰਦੇ ਨੇ ਜਿਹੜੇ ਆਹ ਟਾਇਰ ਨੇ, ਇਹ ਬੱਟ ਬੁੱਟ ਤੇ ਚੜਦਾ, ਟਾਇਰ ਪਹਿਲਾਂ ਚੜਦਾ ਬੱਟ ਤੇ, ਫਾਲਾ ਨਹੀਂ ਟੁੱਟੂਗਾ ਆਪਣਾ, ਟਾਇਰ ਬਚੀ ਰਹੂਗੀ ਹਨਾ।
ਟਾਇਰ ਪਹਿਲਾਂ ਚੜਦਾ, ਟੈਨ ਦਾ ਬਚਾ ਰਹਿੰਦਾ ਆ।
ਚੱਲ ਜਣੀ ਥੋੜੀ ਥੋੜੀ ਸਹੂਲਤਾਂ ਹੈ ਕਾਫੀ ਨੇ। ਤੇ ਤੇਰੇ ਵਾਲੇ ਮੈਨੂੰ ਲੱਗਦਾ ਇੱਥੋਂ ਸਿੱਧੀ ਫਰੇਮ ਜਾਊਗੀ ਹਨਾ। ਜੇ ਤੇਰੇ ਵਾਲੇ ਚਾਹ ਟਾਇਰ ਪੈ ਗਈ ਸਿੰਦੇ, ਫਿਰ ਤਾਂ ਆਹੀ ਫਰੇਮ ਲੱਗੂਗੀ ਤੇਰੇ ਵਾਲੇ ਦੀ ਵੀ।
ਇੱਥੋਂ ਫਰੇਮ ਨਹੀਂ, ਇੱਥੇ ਹੋਰ ਦੋ ਇੰਚ ਵੱਧ ਜਾਣਾ ਪੈਪ।
ਹੂੰ ਉਹ ਹੋਰ ਚੌੜੇ ਹੋ ਜਾਣੇ ਤੇਰੇ ਵਾਲੇ।
ਹੋਰ
ਅੱਛਾ, ਆਹ ਚੈਨਲ ਜਿਹੜੀ ਦੋ ਇੰਚ ਹੋਰ ਚੌੜੀ ਹੋ ਜੂਗੀ ਹਨਾ,
ਪੈਪ ਦੋ ਇੰਚ ਹੋਰ ਵਧਾ ਕੇ ਉੱਪਰ ਇਹਨਾਂ ਨੂੰ ਪਲੇਟ ਲਾ ਦੇਣੀ ਆ।
ਪਲੇਟ ਲੱਗ ਜੂਗੀ ਤੇ ਇਧਰੋਂ ਆਹ ਚੀਜ਼ ਚੈਨਰੀ ਸਿੱਧੀ ਆ ਜੂਗੀ ਹਨਾ।
ਹੂੰ ਆਹ ਐਂਗਲ ਛੋਟਾ ਹੀ ਲੱਗੇਗਾ ਕਿ ਟਾਇਰ ਆ ਜਾਣਾ ਨਾ ਇੱਥੇ।
ਹੂੰ ਹਾਂ, ਆਹ ਐਂਗਲ ਛੋਟਾ ਲੱਗੂ, ਜਿਹੜੀ ਆਹ ਜਿਹੜੀ ਚੈਨਰੀ ਹੈ ਉਰੇ ਤੱਕ ਆ ਜੂਗੀ ਹਨਾ। ਫਿਰ
ਆਹ ਪੈਪ ਦਾ ਵੀ ਫਰਕ ਆ ਮੇਰੇ ਵੱਲ।
ਤੇਰੇ ਵਾਲੇ ਚ ਆਹ ਪੈਪ ਮੋਟਾ ਲੱਗਣਾ ਨਾ ਉਹ, ਫਿਰ ਉਹ ਵੇਟ ਚ ਹੋਰ ਹੈਵੀ ਹੋ ਜਾਣਾ ਇਹਦੇ ਨਾਲ ਵੀ।
ਇੱਕ ਆ ਜ਼ਰੂਰ ਕਰਾਣੇ ਆਪਾਂ ਆਹ ਨਟ, ਆ ਕਾਬਲੇ ਲੰਬੇ ਪਾਉਣੇ ਉਹਦੇ।
ਅੱਛਾ, ਲੰਬੇ ਪਾਉਣੇ ਹਨਾ। ਜੇ ਸਾਈਡ ਵਾਲਾ ਸਪਰਿੰਗ ਵਾਲਾ ਕਰਾ ਲਈਏ
ਨਹੀਂ, ਟਾਇਰ ਹੈਗਾ ਮੇਰੇ, ਸਪਰਿੰਗ ਦਾ ਤਾਂ ਕੋਈ ਚੱਕਰ ਨਹੀਂ।
ਕਿ ਲੋੜ ਨਹੀਂ? ਆਹ ਟਾਇਰ ਹੈਗਾ, ਉਹਨੇ ਬਚਾ ਲਿਆ ਕਰਨਾ।
ਸਪਰਿੰਗ ਵਾਲੇ ਆਪਣੇ ਨਹੀਂ ਚੱਲਦੇ, ਆਪਣੇ ਢਿੱਲ ਪਈ ਜਾਂਦੀ ਆ ਸਪਰਿੰਗਾਂ 'ਚ।
ਹੂੰ ਚਲੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ ਅੱਜ ਲਈ।
ਆਪਣੇ ਤੇ ਹਰੇਕ ਜਗ੍ਹਾ ਫਸਣਾ ਡਾਕਰ 'ਚ, ਹਰੇਕ ਜਗ੍ਹਾ ਫਲੇ ਨੂੰ ਉਹ
ਹੂੰ
ਬਿਲਕੁਲ ਬਿਲਕੁਲ, ਚੱਲ ਠੀਕ ਹੈ ਫਿਰ,
ਸਿਉਟੀਆਂ 'ਚ ਫਸਦੇ ਨੇ।
ਉੱਥੇ ਚੱਲੀ ਜਾਂਦੇ ਆ।
ਓਕੇ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।